ਜਾਗਿਆ ਹੋਇਆ ਹੈ ਪਦਾਰਥਾਂ ਦੇ ਪ੍ਰਤੀ, ਸੋਇਆ ਹੋਇਆ ਹੈ ਪਰਮਾਤਮਾ ਦੇ ਪ੍ਰਤੀ। ਜਾਗਿਆ ਹੈ ਪਰਿਵਾਰ ਦੇ ਪ੍ਰਤੀ, ਸਮਝ ਆ ਗਈ ਹੈ ਇਹ ਮਾਂ ਹੈ, ਇਹ ਪਿਤਾ ਹੈ, ਇਹ ਭਰਾ ਹੈ, ਇਹ ਭੈਣ ਹੈ, ਇਹ ਪਤਨੀ ਹੈ, ਇਹ ਪਤੀ ਹੈ, ਇਹ ਪੁੱਤਰ ਹੈ। ਜਾਗਿਆ ਜਾਗਿਆ ਹੈ ਪਰਿਵਾਰ ਦੇ ਪ੍ਰਤੀ, ਸੁੱਤਾ ਹੋਇਆ ਹੈ ਨਿਰੰਕਾਰ ਦੇ ਪ੍ਰਤੀ। ਇਹ ਸੁੱਤਾ ਹੋਇਆ ਮਨੁੱਖ ਜੋ ਕੁਝ ਵੀ ਕਰੇਗਾ ਸਾਰੇ ਕਰਮ ਸੰਸਾਰੀ ਨੇ। ਇਹਦਾ ਪਾਠ ਸੰਸਾਰੀ, ਇਹਦਾ ਪੂਜਾ ਕੀਤੀ ਹੋਈ ਸੰਸਾਰੀ, ਇਹਦਾ ਕਥਾ ਤੇ ਕੀਰਤਨ ਸੰਸਾਰੀ, ਇਹਦਾ ਦਾਨ ਪੁੰਨ ਸੰਸਾਰੀ, ਇਹਦਾ ਜਿਤਨਾ ਗਿਆਨ ਹੈ ਉਹ ਵੀ ਸੰਸਾਰੀ। ਦੇਖਣ ਨੂੰ ਦਿਸੇਗਾ ਇਹ ਧਾਰਮਿਕ ਕਰਮ ਕਰ ਰਿਹਾ ਹੈ, ਧਰਮ ਦੇ ਪ੍ਰਤੀ ਤੇ ਸੁੱਤਾ ਹੋਇਆ ਹੈ, ਇਹ ਤੇ ਸੋਇਆ ਹੋਇਆ। ਇਹ ਧਾਰਮਿਕ ਜਗਤ ਦੇ ਵਿੱਚ ਬਹੁਤ ਕੁਝ ਹੋ ਰਿਹਾ ਹੈ, ਬਹੁਤ ਕੁਝ ਹੋ ਰਿਹਾ ਹੈ। ਮੈਂ ਅਰਜ਼ ਕਰਾਂ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ, ਕੁਝ ਵੀ ਨਹੀਂ ਹੋ ਰਿਹਾ। ਸੁੱਤੇ ਮਨੁੱਖ ਧਰਮ ਦੇ ਮੰਦਰ ਬਣਾ ਰਹੇ ਨੇ, ਕਿਉਂਕਿ ਸੁੱਤੇ ਨੇ ਉਹਨਾਂ ਬਣਾਏ ਹੋਏ ਮੰਦਰਾਂ ਤੇ ਲੜਨਗੇ, ਝਗੜਨਗੇ, ਗੋਲੀਆਂ ਵੀ ਚੱਲਣਗੀਆਂ ਔਰ ਚਲਦੀਆਂ। ਸੁੱਤਾ ਹੋਇਆ ਮਨੁੱਖ ਸੇਵਾ ਕਰ ਰਿਹਾ ਹੈ, ਤਾਂ ਮੈਂ ਇੰਜ ਅਰਜ਼ ਕਰਾਂ ਜਾਗਿਆ ਹੋਇਆ ਹੈ ਸੰਸਾਰ ਦੇ ਪ੍ਰਤੀ। ਜੋ ਸਿਰਫ ਸੰਸਾਰ ਦੇ ਪ੍ਰਤੀ ਜਾਗਿਆ ਉਹਦੇ ਸਾਰੇ ਕਰਮ ਸੰਸਾਰੀ ਨੇ, ਚਾਹੇ ਉਹ ਦਾਨ ਹੈ, ਚਾਹੇ ਉਹ ਪੁੰਨ ਹੈ, ਚਾਹੇ ਉਹ ਕਥਾ ਹੈ, ਚਾਹੇ ਉਹ ਕੀਰਤਨ ਹੈ, ਚਾਹੇ ਉਹ ਪਾਠ ਹੈ, ਚਾਹੇ ਉਹ ਪੂਜਾ ਹੈ, ਸਭ ਸੰਸਾਰੀ। ਅਗਰ ਹਰ ਮਨੁੱਖ ਦਸ, ਵੀਹ, ਤੀਹ, ਚਾਲੀ ਸਾਲ ਤੋਂ ਧਾਰਮਿਕ ਕਰਮ ਕਰ ਰਿਹਾ, ਜਿਹਨੂੰ ਉਹ ਧਾਰਮਿਕ ਕਰਮ ਕਹਿੰਦਾ ਹੈ, ਤੇ ਅਜੇ ਤੱਕ ਵੀ ਪ੍ਰਭੂ ਦੀ ਝਲਕ ਨਹੀਂ ਮਿਲੀ, ਕੁਝ ਰਸ ਨਹੀਂ ਬਣਿਆ, ਤਾਂ ਫਿਰ ਮੈਨੂੰ ਕਹਿਣ ਦੇਣਾ ਕਿ ਕੋਈ ਕਰਮ ਧਾਰਮਿਕ ਨਹੀਂ ਹੋਇਆ, ਸਭ ਸੰਸਾਰੀ ਹੋਏ। ਕਿਆ ਪਰਮਾਤਮਾ ਨੂੰ ਮਿਲਣ ਲਈ ਤੀਹ ਚਾਲੀ ਸਾਲ ਲੱਗ ਜਾਂਦੇ ਨੇ, ਕਈ ਜਨਮ ਲੱਗ ਜਾਂਦੇ ਨੇ? ਨਹੀਂ, ਇੱਕ ਸੈਕਿੰਡ ਦੇ ਚ ਮਿਲਦਾ। ਏਕ ਚਿਤ ਜਾਏ ਇੱਕ ਛਿਨ ਧਿਆਇਓ, ਇਤਨਾ ਛੇਤੀ ਜਗਤ ਵਿੱਚ ਕੁਛ ਵੀ ਨਹੀਂ ਮਿਲ ਸਕਦਾ। ਇੱਕ ਬਹੁਤ ਵੱਡਾ ਮਕਾਨ ਬਣਾਉਣਾ ਹੈ, ਕਿਆ ਇੱਕ ਛਿਨ ਇੱਕ ਛਿਨ ਇੱਕ ਸੈਕਿੰਡ ਹੈ, ਇੱਕ ਸੈਕਿੰਡ ਦੇ ਵਿੱਚ ਬਣਾ ਸਕਦੇ ਹਾਂ?
ਕਿਆ ਇੱਕ ਸੈਕਿੰਡ ਵਿੱਚ ਲੰਬੀ ਯਾਤਰਾ ਕਰ ਸਕਦੇ ਹਾਂ? ਕਿਆ ਇੱਕ ਸੈਕਿੰਡ ਵਿੱਚ ਬਹੁਤ ਵੱਡੀ ਵਿੱਦਿਆ ਹਾਸਲ ਕਰ ਸਕਦੇ ਹਾਂ? ਡਿਗਰੀਆਂ ਲੈ ਸਕਦੇ ਹਾਂ, ਪੀ ਐਚ ਡੀ ਕਰ ਸਕਦੇ ਹਾਂ? ਕਿਆ ਇੱਕ ਸੈਕਿੰਡ ਦੇ ਵਿੱਚ ਕੋਈ ਬਹੁਤ ਵੱਡਾ ਕਾਰੋਬਾਰ ਕਰ ਸਕਦੇ ਹਾਂ ਇੱਕ ਸੈਕਿੰਡ ਦੇ ਵਿੱਚ? ਸੰਸਾਰ ਦਾ ਕੰਮ ਸਮਾਂ ਮੰਗਦਾ ਹੈ, ਨਿਰੰਕਾਰ ਦਾ ਕੰਮ ਤੇ ਸਮੇਂ ਤੋਂ ਬਾਹਰ ਹੈ, ਇੱਕ ਸੈਕਿੰਡ ਵਿੱਚ ਹੁੰਦਾ ਹੈ। ਅਕਾਲ ਹੈ ਇੱਕ ਸੈਕਿੰਡ ਦੇ ਵਿੱਚ, ਇੱਕ ਛਿੰਨ ਵਿੱਚ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ। ਨਿਮਖ ਕੀਰਤਨ, ਇੱਕ ਸੈਕਿੰਡ ਦਾ ਕੀਰਤਨ ਸਾਰੇ ਬੰਧਨਾਂ ਨੂੰ ਤੋੜ ਦੇਵੇਗਾ, ਸਾਰੇ ਦੁੱਖਾਂ ਨੂੰ ਤੋੜ ਦੇਵੇਗਾ। ਇਹਨੂੰ ਕਿਧਰੇ ਅਤਕਥਨੀ ਨਾ ਸਮਝ ਲੈਣਾ, ਸਤਿਗੁਰ ਦੇ ਬੋਲ ਮੈਂ ਤੁਹਾਨੂੰ ਸਰਵਨ ਕਰਾ ਰਿਹਾ। ਕੀਰਤਨ ਇੱਕ ਨਿਮਖ ਦਾ ਮੁਕਤ ਕਰ ਦੇਗਾ, ਇੱਕ ਸੈਕਿੰਡ ਦਾ। ਨਿਰਬਾਣ ਕੀਰਤਨ ਗਾਓ ਕਰਤੇ ਕਾ ਨਿਮਕ ਸਿਮਰਤ ਜਿਤ ਛੂਟੇ। ਇੱਕ ਸੈਕਿੰਡ ਦਾ ਕੀਰਤਨ ਸਾਰੇ ਬੰਧਨਾਂ ਤੋਂ ਛੁਡਾ ਦੇਗਾ, ਜਨਮ ਮਰਨ ਤੋਂ ਛੁਡਾ ਦੇਗਾ, ਸਾਰੇ ਪਾਪਾਂ ਤੋਂ ਛੁਡਾ ਦੇਗਾ, ਜਨਮਾਂ ਜਨਮਾਂਤਰਾਂ ਦੇ ਕੀਤੇ ਕਰਮਾਂ ਦੇ ਬੰਧਨਾਂ ਤੋਂ ਛੁਡਾ ਦੇਗਾ। ਇੱਕ ਸੈਕਿੰਡ। ਕੋਈ ਜਨਮ ਜਨਮ ਨਹੀਂ ਲੱਗਦੇ, ਕੋਈ ਤੀਹ ਚਾਲੀ ਪੰਜਾਹ ਸੱਠ ਸਾਲ ਨਹੀਂ ਲੱਗਦੇ। ਇਹ ਯਾਤਰਾ ਹੁੰਦੀ ਤੇ ਇੱਕ ਸੈਕਿੰਡ ਦੇ ਚ ਹੈ, ਇੱਕ ਸੈਕਿੰਡ ਦੇ ਚ। ਲੇਕਿਨ ਮਨੁੱਖ ਦੇ ਕਈ ਜਨਮ ਲੱਗ ਜਾਂਦੇ ਨੇ। ਕਿਉਂ? ਉਹ ਧਰਮ ਦੇ ਨਾਂ ਤੇ ਜਿਤਨੇ ਕਰਮ ਕਰ ਰਿਹਾ ਹੁੰਦਾ ਹੈ ਤੇ ਸਮਝਦਾ ਮੈਂ ਧਾਰਮਿਕ ਕਰਮ ਕਰ ਰਿਹਾ, ਉਹ ਧਾਰਮਿਕ ਕਰਮ ਨਹੀਂ ਨੇ। ਕੀ ਹੋਇਆ ਕਥਾ ਕਰ ਰਿਹਾ ਹੈ, ਕੀਰਤਨ ਕਰ ਰਿਹਾ ਹੈ, ਪਾਠ ਕਰ ਰਿਹਾ ਹੈ, ਪੂਜਾ ਕਰ ਰਿਹਾ ਹੈ, ਕੀ ਹੋਇਆ ਗੁਰਦੁਆਰੇ ਜਾ ਰਿਹਾ, ਮੰਦਰ ਜਾ ਰਿਹਾ। ਥੋੜਾ ਜਿਹਾ ਮੈਂ ਕੁਝ ਹੋਰ ਖੁੱਲ ਕੇ ਕਿਹਾ ਤੇ ਹੋ ਸਕਦਾ ਹੈ ਕੱਚੀ ਸ਼ਰਧਾ ਵਾਲਿਆਂ ਨੂੰ ਸੱਟ ਲੱਗੇ, ਇਤਨਾ ਹੀ ਕਾਫੀ ਹੈ। ਭਗਤ ਕਬੀਰ ਤੇ ਇੱਥੇ ਤੱਕ ਕਹਿੰਦੇ ਨੇ, ਉਹ ਜ਼ਰਾ ਇੰਜ ਕਹਿ ਲਓ, ਉਹਨਾਂ ਦੇ ਬੋਲ ਆਪਣੇ ਢੰਗ ਦੇ ਨੇ। ਗੁਰੂ ਨਾਨਕ ਇਸ਼ਾਰਿਆਂ ਦੀ ਭਾਸ਼ਾ ਵਰਤਦੇ ਨੇ, ਇਸ਼ਾਰਿਆਂ ਨਾਲ ਸਮਝਾਈਏ। ਤੇ ਕਬੀਰ ਕਹਿੰਦੇ ਨੇ ਇਸ਼ਾਰਿਆਂ ਨਾਲ ਸਮਝਣ ਵਾਲੇ ਨਹੀਂ, ਇਹ ਲੱਠ ਮਾਰੀਏ ਤਾਂ ਸਮਝਣਗੇ। ਇਸ ਤਰ੍ਹਾਂ ਕਬੀਰ ਇਸ ਤਰ੍ਹਾਂ ਸਮਝਾਉਂਦੇ ਨੇ।
ਦੇਖੋ, ਕੁਝ ਬੰਦੇ ਸੁੱਤੇ ਹੋਏ ਇਸ ਤਰ੍ਹਾਂ ਹੁੰਦੇ ਨੇ, ਹਲਕੀ ਜਿਹਾ ਖੜਾਕ ਹੋਈ ਜਾਗ ਪਏ, ਮਾਮੂਲੀ ਜਿਹਾ। ਭਰਤਰੀ ਤੇ ਇੱਥੇ ਤੱਕ ਕਹਿੰਦੇ ਨੇ, ਐ ਪਵਨ ਤੂੰ ਆਹਿਸਤਾ ਚੱਲ, ਧੀਮੀ ਚੱਲ, ਤੇਰਾ ਜ਼ੋਰ ਦਾ ਵੇਗ ਮੈਨੂੰ ਪੂਰਨ ਜਾਗਰੀ ਤੋਂ ਤੋੜ ਕੇ ਸੁਲਾ ਦਿੰਦਾ ਹੈ। ਹੈਰਾਨਗੀ, ਜਿਉਂ ਸਪਰਸ਼ ਕਰਦੀ ਏ ਪਵਨ ਜ਼ੋਰ ਦੀ, ਮੇਰੀ ਸੁਰਤ ਜੁੜੀ ਹੋਈ ਟੁੱਟ ਜਾਂਦੀ ਹੈ। ਇੰਨੀ ਬਾਰੀਕ ਦੁਨੀਆ ਦਾ ਉਹ ਮਾਲਿਕ ਹੋ ਗਿਆ। ਕਿਸੇ ਦੀ ਇਹ ਸਰੀਰਕ ਨੀਂਦ ਪਵਨ ਦੇ ਝੋਂਕੇ ਨਾਲ ਵੀ ਟੁੱਟ ਸਕਦੀ ਹੈ। ਮਾੜੀ ਜਿਹਾ ਕਿਧਰੇ ਖੜਾਕ ਆਵਾਜ਼ ਹੋਈ, ਜਾਗ ਪਿਆ। ਪਰ ਕੁਝ ਐਸੇ ਹੁੰਦੇ ਨੇ ਇਸ ਤਰ੍ਹਾਂ ਨਹੀਂ ਜਾਗਦੇ, ਹਿਲਾਣਾ ਪੈਂਦਾ, ਆਵਾਜ਼ ਵੀ ਕਰਨੀ ਪੈਂਦੀ ਹੈ, ਹਿਲਾਣਾ ਪੈਂਦਾ। ਹਜ਼ੂਰ ਸਾਹਿਬ ਦੇ ਵਿੱਚ ਮੈਂ ਦੇਖਿਆ, ਇੱਕ ਦਿਨ ਦੇਖਿਆ, ਮੈਂ ਕਿਹਾ ਚਲੋ ਇੱਕ ਦਿਨ ਦੀ ਇਹ ਗੱਲ ਹੋਵੇਗੀ, ਪਰ ਮੈਂ ਤਿੰਨ ਦਿਨ ਦੇਖਿਆ ਬਾਬਾ ਹਰਨਾਮ ਸਿੰਘ ਜੀ ਲੰਗਰ ਦੇ ਸੁੱਤੇ ਦੇ ਉੱਤੇ ਪਾਣੀ ਦੇ ਛਿੱਟੇ ਮਾਰਦੇ ਸਨ। ਲੋਟੇ 'ਚ ਪਾਣੀ ਲਿਆਣਾ ਤੇ ਇੰਜ ਪਾਣਾ, ਔਰ ਪਾਉਂਦੇ ਜਾਣਾ ਪਾਉਂਦੇ ਜਾਣਾ। ਤੇ ਮੈਂ ਕਿਹਾ ਬਾਬਾ ਜੀ ਇਹ ਆਵਾਜ਼ ਨਾਲ ਜਾਗ ਸਕਦਾ ਹੈ, ਖੜਾਕ ਆਵਾਜ਼ ਦੇ ਦੋ। ਕਹਿੰਦੇ ਕਮਬਖਤ ਇਹ ਆਵਾਜ਼ਾਂ ਨਾਲ ਜਾਗਦਾ ਤੇ ਮੈਨੂੰ ਇਹ ਕੰਮ ਕਰਨਾ ਪੈਂਦਾ, ਨਹੀਂ ਜਾਗਦਾ। ਗਲਾ ਫਾੜ ਫਾੜ ਕੇ ਵੀ ਆਵਾਜ਼ ਦੇ, ਨਹੀਂ ਜਾਗਦਾ, ਤਾਂ ਮੈਂ ਪਾਣੀ ਪਾਣਾ। ਕਬੀਰ ਕਹਿੰਦੇ ਨੇ ਕਈ ਤੇ ਪਾਣੀ ਦੇ ਛਿੱਟਿਆਂ ਨਾਲ ਵੀ ਨਹੀਂ ਜਾਂਦੇ, ਸੋਟਾ ਸਿਰ ਤੇ ਮਾਰੋ ਤਾਂ ਜਾਗਦੇ ਨੇ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ। ਮੌਤ ਦਾ ਸੋਟਾ ਜਦ ਸਿਰ ਤੇ ਆ ਕੇ ਲੱਗਦਾ ਹੈ, ਉਦੋਂ ਪਸ਼ਚਾਤਾਪ, ਇਹ ਤੇ ਸਭ ਕੁਝ ਗਿਆ ਜਿਹਦੀ ਖਾਤਰ ਮੈਂ ਜ਼ਿੰਦਗੀ ਬਤੀਤ ਕੀਤੀ। ਮੌਤ ਅੰਤਮ ਸਮੇਂ ਹਰ ਇੱਕ ਨੂੰ ਜਗਾਉਂਦੀ ਹੈ, ਪਾਪੀ ਨੂੰ ਵੀ ਜਗਾ ਦਿੰਦੀ ਹੈ, ਦੁਸ਼ਟ ਨੂੰ ਵੀ ਜਗਾ ਦਿੰਦੀ ਹੈ। ਕਿਉਂ? ਮੌਤ ਇੱਕ ਹਾਦਸਾ ਹੈ, ਮੌਤ ਇੱਕ ਬਹੁਤ ਵੱਡੀ ਸਰਜਰੀ ਹੈ। ਸਰੀਰ ਦੇ ਚੋਂ ਸਾਰੇ ਪ੍ਰਾਣ ਕੱਢਣੇ, ਜੀਵਨ ਚੇਤਨਾ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਚ ਪਾਣਾ, ਇਹ ਪ੍ਰਕਿਰਤੀ ਬਹੁਤ ਵੱਡਾ ਆਪਰੇਸ਼ਨ ਕਰਦੀ ਹੈ, ਦੁਨੀਆ ਦਾ ਕੋਈ ਸਰਜਨ ਨਹੀਂ ਕਰ ਸਕਦਾ। ਇਹ ਬਹੁਤ ਵੱਡੀ ਸਰਜਰੀ ਹੈ, ਇਹ ਬਹੁਤ ਵੱਡਾ ਆਪਰੇਸ਼ਨ ਹੈ।
ਔਰ ਇਹ ਪ੍ਰਕਿਰਤੀ ਕਰਦੀ ਏ, ਪ੍ਰਭੂ ਦਾ ਬਣਾਇਆ ਹੋਇਆ ਨਿਯਮ ਕਰਦਾ ਹੈ। ਇੱਕ ਸਰੀਰ ਦੇ ਚੋਂ ਪ੍ਰਾਣ ਕੱਢਣੇ ਨੇ, ਸਾਰੇ ਹੀ ਸਰੀਰ ਦੇ ਚੋਂ, ਇਸ ਸਰੀਰ ਦੇ ਚੋਂ ਜੀਵ ਨੂੰ ਕੱਢਣਾ ਹੈ, ਦੂਸਰੇ ਸਰੀਰ ਦੇ ਚ ਪਾਣਾ ਹੈ। ਜੈਸੇ ਕੋਈ ਡਾਕਟਰ ਸਾਇੰਟਿਸਟ ਕਿਸੇ ਸਰੀਰ ਦਾ ਇੱਕ ਅੰਗ ਕੱਢ ਕੇ ਦੂਸਰੇ ਦੇ ਸਰੀਰ ਦੇ ਚ ਪਾਉਂਦਾ ਹੈ, ਸਾਰੇ ਸਰੀਰ ਦੇ ਚੋਂ ਜੀਵਨ ਚੇਤਨਾ ਕੱਢ ਕੇ, ਪ੍ਰਾਣ ਕੱਢ ਕੇ ਦੂਜੇ ਸਰੀਰ ਦੇ ਚ ਪਾਣੇ ਨੇ। ਡਾਕਟਰ ਆਪਰੇਸ਼ਨ ਕਰਨ ਲੱਗਿਆਂ ਬੇਹੋਸ਼ ਕਰ ਦਿੰਦਾ ਹੈ, ਪ੍ਰਕਿਰਤੀ ਵੀ ਮਰਨ ਲੱਗਿਆਂ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ। ਨਹੀਂ ਤੇ ਉਹ ਦਰਦ ਅਸਹਿ ਹੈ, ਉਹ ਪੀੜਾ ਇਤਨੀ ਵੱਡੀ ਹੈ, ਮਨੁੱਖ ਨਹੀਂ ਸਹਿ ਸਕਦਾ। ਸਾਰੇ ਸਰੀਰ ਚੋਂ ਪ੍ਰਾਣ ਕੱਢਣੇ ਨੇ, ਕਿਤਨੀ ਪੀੜਾ ਆਉਂਦੀ ਹੋਵੇ, ਉਸ ਪੀੜਾ ਦੇ ਚ ਮਨੁੱਖ ਤੜਪੇ ਨਾ, ਬਿਲਖੇ ਨਾ, ਪ੍ਰਕਿਰਤੀ ਉਸ ਨੂੰ ਬੇਹੋਸ਼ ਕਰ ਦਿੰਦੀ ਹੈ। ਕਿ ਪ੍ਰਭੂ ਦਾ ਨਿਯਮ ਹੀ ਉਸ ਨੂੰ ਬੇਹੋਸ਼ ਕਰ ਦਿੰਦਾ ਹੈ। ਕਲੋਰੋਫਾਰਮ ਸੁੰਘਾਉਣ ਦੀ ਲੋੜ ਨਹੀਂ ਹੈ, ਕੋਈ ਸੁੰਨ ਕਰਨ ਦਾ ਟੀਕਾ ਲਾਉਣ ਦੀ ਲੋੜ ਨਹੀਂ, ਪ੍ਰਕਿਰਤੀ ਸੁੰਨ ਕਰ ਦਿੰਦੀ ਹੈ। ਲੇਕਿਨ ਜੈਸੇ ਸੁੰਨ ਹੋਣ ਲੱਗਦਾ ਹੈ ਤੇ ਮਹਿਸੂਸ ਹੋਣ ਲੱਗਦਾ ਹੈ ਮੌਤ, ਸਰੀਰ ਜਾ ਰਿਹਾ ਹੈ, ਉਦੋਂ ਥੋੜੀ ਜਿਹਾ ਜਾਗਰਤੀ ਪੈਦਾ ਹੁੰਦੀ ਹੈ, ਜੀਵਨ ਤੇ ਅਜਾਈਂ ਚਲਾ ਗਿਆ, ਖਾਲੀ ਜਾ ਰਿਹਾ, ਪਸ਼ਚਾਤਾਪ ਪੈਦਾ ਹੁੰਦਾ ਹੈ। ਪਰ ਉਹ ਜੋ ਪਸ਼ਚਾਤਾਪ ਪੈਦਾ ਹੁੰਦਾ ਹੈ ਉਸ ਤੋਂ ਕੋ ਸਵਾਰ ਸਕੇ, ਬਣਾ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਕੋਈ ਨਹੀਂ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਜੀਵਦਿਆਂ ਜੀ ਮੌਤ ਕਬੂਲ ਕਰ ਲੈ। ਜੈਸੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰੇਗਾ, ਮੌਤ ਨੇ ਤੈਨੂੰ ਜਗਾ ਦੇਣਾ। ਸੈਂਕੜੇ ਦਫਾ Japji Sahib ਦੇ ਤੂੰ ਪਾਠ ਕੀਤੇ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਕੀਰਤਨ ਤੂੰ ਸੁਣਿਆ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਤੂੰ ਪਾਠ ਕੀਤਾ ਮੌਤ ਨੂੰ ਭੁਲਾ ਕੇ, ਮੈਂ ਕਿਹੜਾ ਮਰਨਾ ਹੈ, ਜਗਤ ਮਰੇਗਾ, ਕੁਛ ਵੀ ਨਹੀਂ ਹੋਵੇਗਾ, ਕੁਛ ਵੀ ਨਹੀਂ। ਸੋਟਾ ਜਗਾਉਂਦਾ ਹੈ, ਮੌਤ ਦਾ ਸੋਟਾ ਜਗਾਉਂਦਾ ਹੈ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਸਿਰ ਦੇ ਚ ਆ ਕੇ ਡੰਡਾ ਲੱਗਿਆ ਮੌਤ ਦਾ, ਜਾਗਿਆ। ਪਰ ਹੁਣ ਜਾਗਣ ਤੋਂ ਕੁਝ ਸਫਲਤਾ ਹਾਸਲ ਕਰੇ, ਕੁਝ ਕਰ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਨਹੀਂ ਰਿਹਾ।
ਜੀਵਦਿਆਂ ਜੀ ਉਹੀ ਮੌਤ ਜੋ ਅੰਤਿਮ ਸਮੇਂ ਆਉਂਦੀ ਹੈ ਕਬੂਲ ਕਰ ਲਵੇ, ਜ਼ਿੰਦਗੀ ਬਦਲ ਜਾਏਗੀ, ਜਾਗ ਜਾਏਗਾ, ਸੁਚੇਤ ਹੋ ਜਾਏਗਾ। ਜਦ ਵੀ ਕੋਈ ਮਨੁੱਖ ਜਾਗਿਆ ਕਾਲ ਦੇ ਭੈ ਕਰਕੇ, ਔਰ ਜਦ ਵੀ ਕੋਈ ਮਨੁੱਖ ਪਹੁੰਚਿਆ ਫਿਰ ਅਕਾਲ ਦੇ ਵਿੱਚ ਪਹੁੰਚਿਆ। ਕਾਲ ਦਾ ਡੰਡ, ਕਾਲ ਦੀ ਚੋਟ ਅਕਾਲ ਦੇ ਵਿੱਚ ਪ੍ਰਵੇਸ਼ ਕਰਾ ਦਿੰਦੀ ਹੈ। ਸੁਤਿਆਂ ਸੁਤਿਆਂ ਪਦਾਰਥਾਂ ਦੇ ਤਲ ਤੇ ਜਾਗਿਆ ਹੋਇਆ ਹੈ, ਪਰਮਾਤਮਾ ਦੇ ਤਲ ਤੇ ਤੇ ਸੁੱਤਾ ਹੋਇਆ ਹੈ, ਅਰਧ ਚੇਤਨ ਅੱਧਾ ਸੁੱਤਾ ਹੋਇਆ ਹੈ। ਇਸ ਵਾਸਤੇ ਹੁਣ ਇਹ ਜੋ ਕੁਝ ਵੀ ਕਰੇਗਾ ਪਦਾਰਥਾਂ ਵਾਸਤੇ ਕਰੇਗਾ। ਇਹਦੀ ਕਾਮਨਾ ਜਿਹੜੀ ਹੋਵੇਗੀ, ਜਾ ਰਿਹਾ ਹੈ ਤੀਰਥਾਂ ਤੇ। ਅਜਮੇਰ ਸ਼ਰੀਫ ਦੇ ਵਿੱਚ ਗੁਰਮਤਿ ਸਮਾਗਮ ਸੀ, ਅਸੀਂ ਸਾਰੇ ਦਸ ਪੰਦਰਾਂ ਰਾਗੀ ਜਥੇ ਗੁਣੀ ਜਨ ਸਾਰੇ ਪਹੁੰਚੇ ਸੀ। ਪ੍ਰਬੰਧਕ ਕਹਿਣ ਲੱਗੇ ਇੱਥੋਂ ਦੀ ਸਭ ਤੋਂ ਵੱਡੀ ਦਰਗਾਹ, ਉਰਸ ਦੇ ਉੱਤੇ ਕਮ ਸੇ ਕਮ ਪੰਦਰਾਂ ਵੀਹ ਲੱਖ ਮੁਸਲਮਾਨ ਇਕੱਠਾ ਹੁੰਦਾ ਹੈ। ਪਾਕਿਸਤਾਨ ਤੋਂ ਆਉਂਦੇ ਨੇ, ਅਰਬ ਦੇਸ਼ਾਂ ਤੋਂ ਆਉਂਦੇ ਨੇ, ਇੰਡੋਨੇਸ਼ੀਆ, ਮਲੇਸ਼ੀਆ ਤੋਂ ਆਉਂਦੇ ਨੇ, ਭਾਰਤ ਦੇ ਸਾਰੇ ਕੋਨੇ-ਕੋਨੇ ਤੋਂ ਉਰਸ ਤੇ ਪਹੁੰਚਦੇ ਨੇ। ਸੱਤ ਦਿਨ ਉਰਸ ਲੱਗਦਾ। ਤੁਹਾਨੂੰ ਦਿਖਾ ਲਿਆਈਏ। ਮੈਂ ਕਿਹਾ ਮੈਂ ਕਈ ਦਫਾ ਦੇਖੀ ਹੈ, ਸਾਰਿਆਂ ਨੂੰ ਤੁਸੀਂ ਦਿਖਾ ਲਿਆ, ਪਰ ਉਹ ਸਾਰੇ ਮੈਨੂੰ ਵੀ ਖਿੱਚ ਕੇ ਲੈ ਗਏ। ਉੱਥੇ ਜਿਹੜਾ ਜਾਂਦਾ ਨਾ ਫਿਰ ਦੁਆ ਕਰਦਾ, ਦੁਆ ਤੋਂ ਮੁਰਾਦ ਅਰਦਾਸ। ਮਜੌਰ ਮੈਨੂੰ ਕਹਿਣ ਲੱਗਾ, ਮਸਕੀਨ ਜੀ ਕੁਛ ਮੰਗੋ, ਦੁਆ ਕਰੋ, ਮੰਗੋ। ਕੋਈ ਧਨ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਕੋਈ ਰੁਤਬਾ ਮੰਗਦਾ ਹੈ, ਕੋਈ ਕੁਛ ਮੰਗਦਾ ਹੈ, ਕੋਈ ਕੁਛ ਮੰਗਦਾ ਹੈ। ਮੰਗੋ ਮੰਗੋ। ਮੈਂ ਕਿਹਾ ਬੰਦਾ ਕਾਰਖਾਨੇ 'ਚ ਜਾਂਦਾ ਹੈ, ਦੁਕਾਨ ਤੇ ਜਾਂਦਾ ਹੈ, ਸੰਸਾਰ ਦੀ ਕਾਮਨਾ ਕਰਕੇ ਜਾਂਦਾ ਹੈ, ਦਫ਼ਤਰ ਦੇ ਜਾ ਰਿਹਾ, ਕਾਰ ਵਿਹਾਰ ਕਰ ਰਿਹਾ ਹੈ, ਤੇ ਇੱਥੇ ਵੀ ਇਸੇ ਕਾਮਨਾ ਨਾਲ ਆਇਆ ਹੈ ਕੋਈ ਮਨੁੱਖ, ਤੋਂ ਬੜੀਆਂ ਬੜੀਆਂ ਦਰਗਾਹਾਂ ਵੀ ਦੁਕਾਨ ਹੀ ਬਣ ਜਾਣਗੀਆਂ, ਹੋਰ ਕੁਝ ਵੀ ਨਹੀਂ।